ਵੇਰਕਾ ਇਲਾਕੇ ਦੇ ਵਿੱਚ ਮੰਦਰ ਦੇ ਨਜ਼ਦੀਕ ਬਣੇ ਸ਼ਰਾਬ ਦੇ ਠੇਕੇ ਨੂੰ ਲੈ ਕੇ ਇਲਾਕਾ ਵਾਸੀਆਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਤਾਂ ਇੱਕ ਪਾਸੇ 31 ਮਾਰਚ ਨੂੰ ਹਰ ਸਾਲ ਠੇਕੇ ਟੁੱਟਦੇ ਨੇ ਤੇ ਨਵੇਂ ਠੇਕੇ ਦੇ ਲਈ ਟੈਂਡਰ ਭਰੇ ਜਾਂਦੇ ਨੇ, ਉੱਥੇ ਕਈ ਇਲਾਕਿਆਂ ਦੇ ਵਿੱਚ ਸ਼ਰਾਬ ਦੇ ਠੇਕਿਆਂ ਦਾ ਵਿਰੋਧ ਹੁੰਦਾ ਵੀ ਵਿਖਾਈ ਦੇ ਰਿਹਾ ਹੈ। ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ ਇੱਕ ਮੰਦਰ ਦੇ ਨਜ਼ਦੀਕ ਬਣੇ ਸ਼ਰਾਬ ਦੇ ਠੇਕੇ ਦਾ ਉਸ ਵੇਲੇ ਵਿਰੋਧ ਹੋਇਆ ਜਦੋਂ ਇਲਾਕਾ ਵਾਸੀਆਂ ਨੇ ਕਿਹਾ ਕਿ ਇਹ ਠੇਕਾ ਪਿਛਲੇ 10 ਸਾਲ ਤੋਂ ਹੈ ਤੇ ਹਰ ਵਾਰ ਉਹ ਇਸ ਸ਼ਰਾਬ ਦਾ ਠੇਕਾ ਬੰਦ ਕਰਾਉਣ ਦੀ ਅਪੀਲ ਕਰਦੇ ਨੇ, ਪਰ ਫਿਰ ਵੀ ਠੇਕੇਦਾਰ ਇਸ ਦਾ ਟੈਂਡਰ ਭਰ ਕੇ ਪੈਸੇ ਦੇ ਜ਼ੋਰ ਤੇ ਠੇਕਾ ਲੈ ਲੈਂਦਾ ਹੈ। 31 ਮਾਰਚ ਨੂੰ ਜਦੋਂ ਇਸ ਸ਼ਰਾਬ ਦੇ ਠੇਕੇ ਦਾ ਟੈਂਡਰ ਖਤਮ ਹੋਇਆ ਤਾਂ ਉਹਨਾਂ ਮੰਗ ਕੀਤੀ ਹੈ ਕਿ ਇਸ ਨੂੰ ਦੂਜੀ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ। ਉਹਨਾਂ ਕਿਹਾ ਕਿ ਇਸ ਠੇਕੇ ਦੇ ਨਜ਼ਦੀਕ ਮੰਦਰ ਵੀ ਹੈ ਤੇ ਰਿਹਾਇਸ਼ੀ ਇਲਾਕਾ, ਜਿਸ ਦੇ ਬਾਹਰ ਠੇਕਾ ਬਣਿਆ ਹੋਇਆ ਹੈ, ਜਿਸ ਕਰਕੇ ਰੋਜ਼ਾਨਾ ਇੱਥੋਂ ਕਈ ਪਰਿਵਾਰ ਲੰਘਦੇ ਨੇ ਤੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ। ਤਾਂ ਇੱਥੇ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਠੇਕੇ ਦਾ ਟੈਂਡਰ ਨਾ ਭਰਿਆ ਜਾਵੇ ਤੇ ਇਸ ਨੂੰ ਕਿਸੇ ਹੋਰ ਥਾਂ ਤੇ ਸ਼ਿਫਟ ਕਰ ਦਿੱਤਾ ਜਾਵੇ।
ਹਾਂਜੀ, ਵੇਖੋ ਜੀ, ਸਾਨੂੰ ਇਹ ਜ਼ਿਆਦਾ ਨਹੀਂ ਤਾਂ ਇੱਕ ਸਾਲ ਤੋਂ ਨਹੀਂ, ਇਹ ਘੱਟ ਤੋਂ ਘੱਟ 10 ਸਾਲ ਤੋਂ ਇਹੋ ਹੀ ਹਾਲ ਆ, ਕਿਉਂਕਿ ਇਹ ਠੇਕਾ ਬਹੁਤ ਪੁਰਾਣਾ ਹੈ। ਜਿਹੜਾ ਵੀ ਆਉਂਦਾ ਵਾ, ਹਰ ਸਾਲ ਇਹਨਾਂ ਦਾ ਨਵੇਂ ਤੋਂ ਨਵਾਂ ਕੰਟਰੈਕਟ ਹੁੰਦਾ ਆ, ਉਹ ਆਪਣੇ ਆਪਣੇ ਆਉਂਦੇ ਆ, ਆਪਣਾ ਬਿਜ਼ਨਸ ਕਰੀ ਜਾਂਦੇ ਆ। ਉਹਨਾਂ ਨੂੰ ਸਿਰਫ ਆਪਣੇ ਇੱਕ ਬਿਜ਼ਨਸ ਦੇ ਨਾਲ ਮਤਲਬ ਆ। ਉਹਨਾਂ ਨੂੰ ਬਾਹਰੋਂ ਕੋਈ ਲੇਡੀਜ਼ ਆ ਰਹੀ ਆ, ਕੋਈ ਜੈਂਟਸ ਜਾ ਰਿਹਾ ਵਾ, ਕਿਸੇ ਨਾਲ ਕੋਈ ਇਦਾਂ ਦਾ ਮਤਲਬ ਨਹੀਂ ਆ। ਇਸ ਠੇਕੇ ਦੇ ਉੱਤੋਂ ਸ਼ਰਾਬ ਦੀ ਬੋਤਲ ਚੱਕਦੇ ਆ, 10 ਰੁਪਏ ਦਾ ਪੈਗ ਆ, 20 ਰੁਪਏ ਦਾ ਪੈਗ ਆ, ਜੋ ਵੀ ਆ। ਇੱਥੋਂ ਬਹਿ ਕੇ ਸ਼ਰੇਆਮ ਇੱਥੇ ਰੋਡ ਦੇ ਉੱਤੇ ਬਹਿ ਕੇ ਜਾਓ, ਇਹ ਨਮਕੀਨ ਆ, ਉਹਦੇ ਤੇ ਖਾਣ ਡੇ ਆ। ਖਾਣ ਤੋਂ ਬਾਅਦ ਕੀ ਕਰਦੇ ਆ? ਕੋਈ ਲੇਡੀਜ਼ ਵੇਖਦੇ ਆ, ਲੇਡੀਜ਼ ਆ ਰਹੀ ਆ, ਲੇਡੀਜ਼ ਜਾ ਰਹੀ ਆ, ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੈ। ਉਹਨਾਂ ਨੂੰ ਸਿਰਫ ਮਤਲਬ ਆਪਣਾ ਨਸ਼ਾ ਕਰ ਲਿਆ। ਬੇਸ਼ੱਕ ਅਸੀਂ ਸ਼ਰੇਆਮ ਇੱਥੇ ਵੇਖਿਆ ਵੀ ਕਈ ਅੰਡਰਵੇਅਰ ਤੋਂ ਬਗੈਰ ਵੀ ਇੱਥੇ ਲੰਮੇ ਪਏ ਬੰਦੇ ਵੇਖੇ ਆ। ਵੀ ਬਹੁਤ ਜ਼ਿਆਦਾ ਸਮਝ ਲਓ ਵੀ ਇੱਕ ਇਹਨਾਂ ਨੇ ਰੋਡ ਨਹੀਂ ਸਮਝਿਆ ਆ, ਉਹਨਾਂ ਨੂੰ ਇੱਕ ਸਿਰਫ ਬਾਰ ਸਮਝਿਆ ਵਾ ਵੀ ਇੱਥੇ ਨੰਗੇ ਹੋ ਕੇ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਕੋਈ ਪੁੱਛਗਿੱਛ ਨਹੀਂ ਕਰਦਾ। ਜੇ ਅਸੀਂ ਕਿਸੇ ਦੀ ਗੱਲ ਕਰਦੇ ਆ ਤਾਂ ਫਿਰ ਉਹ ਕਹਿੰਦੇ ਆ ਵੀ ਨਹੀਂ, ਵੀ ਸਟਾਰ ਐਵਨਿਊ ਵਾਲੇ ਕੰਪਲੇਨ ਕਰ ਰਹੇ ਆ।
ਮੰਦਰ ਤੋਂ ਕਿੰਨੀ ਦੂਰੀ ਤੇ ਹੈ ਜੀ?
ਮੰਦਰ ਦੇ ਉੱਤੋਂ ਜ਼ਿਆਦਾ ਨਹੀਂ ਤੇ ਮੈਂ ਕਿਹਾ 10 ਤੋਂ 20 ਮੀਟਰ ਦੀ ਦੂਰੀ ਹੈ ਬਸ।
10 ਤੋਂ, ਹਾਂ।
ਵੱਧ ਤੋਂ ਵੱਧ 20 ਮੀਟਰ ਦੀ ਦੂਰੀ ਬਸ।
10 20 ਫੁੱਟ ਦੀ, 10
ਕਿਉਂਕਿ 20 ਮੀਟਰ ਦੀ ਦੂਰੀ ਆ। ਅਸੀਂ ਬੜੇ ਹੁਣ ਵੀ ਪਹਿਲੋਂ ਵੀ ਆਏ ਸੀਗੇ, ਆਪਣੀ ਗੱਡੀ ਲੈ ਕੇ ਆਏ ਸੀਗੇ ਮਾਲ ਲੋਡ ਕਰਨ ਵਾਸਤੇ। ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਵੀ ਭਾਜੀ ਵੇਖੋ, ਇਹ ਠੇਕਾ ਜਿਹੜਾ ਅਸੀਂ ਰੋਕ ਨਹੀਂ ਰਹੇ, ਤੁਸੀਂ ਦੂਸਰੀ ਜਗ੍ਹਾ ਸ਼ਿਫਟ ਕਰ ਲਓ, ਕਿਉਂਕਿ ਸ਼ਾਪ ਆ, ਤੁਸੀਂ ਕਿਤੇ ਵੀ ਆਪਣਾ ਬਿਜ਼ਨਸ ਕਰ ਸਕਦੇ ਜੀ। ਉਹ ਅੱਗੋਂ ਸਾਨੂੰ ਰਿਕੁਐਸਟ ਕਰਦੇ ਵੀ ਸਾਡਾ ਭਾਈ ਲੱਖਾਂ ਰੁਪਇਆ ਨੁਕਸਾਨ ਹੋਣ ਡਿਆ, ਸਾਨੂੰ ਕੁਝ ਟਾਈਮ ਦੇ ਦਿਓ। ਜੇ ਅਸੀਂ ਟਾਈਮ ਦਿੰਦੇ ਆ ਤੇ ਫਿਰ ਅਸੀਂ ਬਾਰ-ਬਾਰ ਸਾਰੇ ਇਕੱਠੇ ਨਹੀਂ ਹੋ ਸਕਦੇ, ਠੀਕ ਹੈ ਨਾ? ਇਸ ਕਰਕੇ ਸਾਡੀ ਮੰਗ ਆ, ਸਾਡੀ ਇੱਕ ਸਟਾਰ ਐਵਨਿਊ ਵੇਰਕਾ ਦੀ ਆ, ਬਾਕੀ ਹਿੰਦੂ ਭਰਾ, ਸਿੱਖ ਭਰਾ, ਹਰ ਇੱਕ ਦੇ ਭਰਾ ਦੇ, ਹਰ ਇੱਕ ਧਰਮ ਦੀ ਆ। ਕਿਉਂਕਿ ਉਹਨਾਂ ਨੇ ਕੀ ਕਿਹਾ, ਆਉਂਦਿਆਂ ਸਾਰੇ ਕਿਹਾ ਵੀ ਮੰਦਰ ਕੋਈ ਜ਼ਿਆਦਾ ਦੂਰ ਤਾਂ ਨਹੀਂ ਹੈਗਾ, ਮੰਦਰ ਦੂਰ ਦੂਰ ਆ, ਠੀਕ ਹੈ? ਕਿਉਂਕਿ ਮੰਦਰ ਐਡਾ ਲਾਗੇ ਵੀ ਨਹੀਂ ਕਹਿ ਸਕਦੇ, ਦੂਰ ਵੀ ਨਹੀਂ ਕਹਿ ਸਕਦੇ, ਪਰ ਉਹਨਾਂ ਦੇ ਹਿਸਾਬ ਨਾਲ ਮੰਦਰ ਸਮਝ ਲਓ ਹੈ ਹੀ ਨਹੀਂ।
ਸਰਕਾਰ ਵੱਲੋਂ ਤਾਂ ਮੁਹਿੰਮ ਚਲਾਈ ਗਈ ਹੈ ਜੀ ਨਸ਼ੇ ਦੇ ਵਿਰੁੱਧ।
ਹਾਂਜੀ, ਬਿਲਕੁਲ, ਉਹ ਵੀ ਗੱਲ ਠੀਕ ਹੈ ਜੀ। ਵੇਖੋ, ਜੇ ਨਸ਼ਿਆਂ ਬਾਰੇ ਕੋਈ ਗੱਲ, ਮੁੱਦਾ ਉੱਠਿਆ ਆ ਜਾਂ ਕੋਈ ਗੱਲਬਾਤ ਹੈਗੀ ਆ, ਤੇ ਇਹ ਵੀ ਤਾਂ ਨਸ਼ਾ ਹੀ ਵੇਚ ਰਹੇ ਆ, ਸ਼ਰੇਆਮ ਦੇ ਰਹੇ ਆ। ਇੱਥੋਂ ਸ਼ਰੇਆਮ ਇਹਨਾਂ ਨੇ ਕਹਿੰਦੇ ਆ ਉਹ ਵਾਟਰ ਕੂਲਰ ਰੱਖੇ ਹੋਏ ਆ, ਉਹ 20-20 ਰੁਪਏ ਦਾ ਪੈਗ ਦੇਣ ਦੇ, ਇੱਥੇ ਸ਼ਰੇਆਮ ਆਣ ਕੇ ਬਹਿ ਕੇ ਪੀਣ ਦੇ। ਜੇ ਇਹਨਾਂ ਨੇ ਠੇਕਾ ਖੋਲਿਆ ਜਾਂ ਇਹਨਾਂ ਦਾ ਬਿਜ਼ਨਸ ਆ, ਇਹ ਕਹਿ ਸਕਦੇ ਆ ਵੀ ਠੀਕ ਆ ਭਾਜੀ, ਆਪਣਾ ਤੁਸੀਂ ਜੋ ਵੀ ਬੋਤਲ ਲੈਣ ਦੇ ਆਪਣੇ ਘਰ ਜਾ ਕੇ ਪੀਓ। ਜੇ ਨਹੀਂ ਆ, ਆ ਲਾਗੇ ਵੇਖੋ ਬਾਹਰ ਆ, ਉੱਥੇ ਬੈਠ ਕੇ ਆਪਣੇ ਜੋ ਚਿਕਨ ਮਟਨ ਜੋ ਵੀ ਖਾਂਦੇ, ਰਮਾਨ ਨਾਲ ਬਹਿ ਕੇ ਖਾਓ ਤਾਂ ਆਪਣੇ ਘਰ ਨੂੰ ਜਾਓ। ਪਰ ਇੱਥੇ ਸ਼ਰੇਆਮ ਤੁਸੀਂ ਵੇਖੋਗੇ, ਸ਼ਾਮ ਨੂੰ ਵੇਖੋਗੇ, 10 ਤੋਂ 15 20 ਟੋਲੀਆਂ ਤੁਹਾਨੂੰ ਸ਼ਰੇਆਮ ਸਿੱਧੀਆਂ ਇੱਕਦਮ ਡਾਇਰੈਕਟਲੀ ਕਲੀਅਰ ਲੱਭਣਗੀਆਂ।
ਕੀ ਮੰਗ ਆ ਤੁਹਾਡੀ?
ਹੁਣ ਸਾਡੀ ਮੰਗ ਇਹੋ ਹੀ ਹੈ, ਵੇਖੋ, ਸਾਨੂੰ ਇੱਕ ਸ਼ਾਂਤਮਈ ਮਾਹੌਲ ਚਾਹੀਦਾ, ਸਾਡੇ ਬੱਚੇ ਸਕੂਲ ਤੋਂ ਵੀ ਆ ਰਹੇ ਆ, ਸਾਡੀਆਂ ਫੈਮਲੀਆਂ ਆ ਰਹੀਆਂ ਵਾ, ਬੱਚੇ ਆ ਰਹੇ ਆ, ਕਈ ਵੇਲੇ ਲੇਡੀਜ਼ ਇੱਥੇ ਜਾ ਰਹੀਆਂ ਵਾ, ਇਹ ਕੋਈ ਵੀ ਰਿਸਪੈਕਟਫੁਲ ਗੱਲ ਨਹੀਂ ਕਰਦੇ।
ਪੜ੍ਹੇ ਲਿਖੇ ਲੋਕ ਰਹਿ ਰਹੇ ਆ।
ਹੁਣ ਜਿਸ ਤਰ੍ਹਾਂ ਅਸੀਂ ਪੰਜਾਬੀ ਦੇ ਵਿੱਚ ਨਾਰਮਲ ਗਾਲਾਂ ਕੱਢਦੇ ਆ, ਨਾਰਮਲ ਗਾਲਾਂ ਕੀ ਸ਼ਰੇਆਮ ਇੱਥੇ ਬੂਹੇ ਅੱਗੇ ਗਾਲਾਂ ਕੱਢੀ ਜਾਂਦੇ ਆ। ਅਸੀਂ ਇਕੱਲੇ ਇਕੱਲੇ ਨੂੰ ਰੋਕਾਂਗੇ ਤਾਂ ਕੀ ਇਹ ਮਤਲਬ ਲੜਾਈ ਦਾ ਘਰ ਆ। ਸਾਡੀ ਮੰਗ ਇਹੋ ਹੀ ਆ, ਸਾਡੀ ਇੱਕ ਸਾਰੀ ਫੈਮਿਲੀ ਦੀ ਮੰਗ ਇਹੋ ਹੀ ਆ ਕਿ ਸਾਨੂੰ ਇੱਦਾਂ ਦਾ ਕੋਈ ਵੀ ਇੱਥੇ ਗੰਦ ਖਿਲਾਰਾ ਨਹੀਂ ਚਾਹੀਦਾ।
ਰੋਕਦੇ ਨਹੀਂ ਆ।
ਜੇ ਠੇਕਾ ਇੱਥੋਂ ਸ਼ਿਫਟ ਹੋ ਜਾਂਦਾ ਸਭ ਤੋਂ ਬੈਸਟ ਹੈ, ਕਿਉਂਕਿ ਅਸੀਂ ਠੇਕੇ ਦੇ ਵਾਸਤੇ ਬੈਠੇ ਹਾਂ। ਬਾਕੀ ਸਾਡੀ ਕੋਈ ਇਹਦੇ ਨਾਲ ਕੋਈ ਰੰਜਿਸ਼ ਨਹੀਂ ਹੈਗੀ। ਅਸੀਂ ਆਹ ਕਰਵਾਉਣਾ, ਆਹ ਕਰਵਾਉਣਾ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ ਸਾਨੂੰ।
ਇਹ ਵੇਖੋ, ਅਸੀਂ ਸਟਾਰ ਕਲੋਨੀ ਦੇ ਨਿਵਾਸੀ ਆ। ਸਾਡੇ ਇੱਥੇ ਘਰ ਆ, ਸਾਡੀਆਂ ਲੜਕੀਆਂ ਭੈਣਾਂ, ਧੀਆਂ ਭੈਣਾਂ। ਇੱਥੇ ਇੱਕ ਮੰਦਿਰ ਹੈ ਵੇਖੋ, ਉਹਦੇ ਬਿਲਕੁਲ ਨਾਲ ਠੇਕਾ ਵਾ। ਤੇ ਅਸੀਂ ਬੜੀ ਵਾਰੀ ਇਹਨਾਂ ਨੂੰ ਅਪੀਲ ਕੀਤੀ ਆ ਵੀ ਇੱਥੇ ਬੈਠ ਕੇ ਇੱਥੋਂ ਸ਼ਰਾਬ ਲੈਂਦੇ 10 ਦੀ, 20 ਦੀ, 50 ਦੀ। ਇੱਥੇ ਇਹਨਾਂ ਨੇ ਡਰਮ ਲਾਇਆ ਇੱਕ, ਉਸ ਤੋਂ ਬਾਅਦ ਇਹ ਇੱਥੇ ਬੈਠ ਕੇ ਪੀਂਦੇ ਆ। ਤੇ ਇੱਥੇ ਸਾਰੀ ਕਲੋਨੀ ਦਾ ਰਸਤਾ ਨਾ ਬਲੌਕ ਕੀਤਾ ਹੁੰਦਾ। ਤੇ ਅਸੀਂ ਬੜੀ ਵਾਰੀ ਇਹਨਾਂ ਨੂੰ ਹੱਥ ਜੋੜੇ ਆ, ਜੇ ਆਪਾਂ ਇਹਨਾਂ ਨੂੰ ਕਹਿੰਦੇ ਆ ਤੇ ਸਾਡੇ ਅੱਗੋਂ ਗਲ ਪੈਂਦੇ ਆ। ਤੇ ਰਾਤ ਨੂੰ ਇੱਥੋਂ ਸ਼ਾਮੀ 5 ਵਜਦੇ ਆ ਤੇ ਇੱਥੇ ਬੈਠ ਜਾਂਦੇ ਆ। ਤੇ ਸਾਡੀਆਂ ਲੜਕੀਆਂ, ਧੀਆਂ ਭੈਣਾਂ ਦਾ ਇੱਥੋਂ ਲੰਘਣਾ ਮੁਸ਼ਕਲ ਹੋਇਆ। ਕਿਸੇ ਨੂੰ ਕੋਈ ਜ਼ਰੂਰੀ ਕੰਮ ਵੀ ਪੈਂਦਾ ਲੜਕੀਆਂ ਨੂੰ, ਇੱਥੋਂ 5 ਵਜੇ ਤੋਂ ਬਾਅਦ ਲੜਕੀਆਂ ਲੰਘ ਨਹੀਂ ਸਕਦੀਆਂ। ਅਸੀਂ ਸਰਕਾਰ ਅੱਗੇ ਇਹੀ ਅਪੀਲ ਕਰਦੇ ਹਾਂ ਵੀ ਠੇਕਾ ਇੱਥੋਂ ਸ਼ਿਫਟ ਕੀਤਾ ਜਾਵੇ। ਆਪਾਂ ਨਹੀਂ ਚਾਹੁੰਦੇ ਬੰਦ ਕਰੋ, ਜਿੱਥੇ ਮਰਜ਼ੀ ਸ਼ਿਫਟ ਕਰਾ ਦਿੱਤਾ ਜਾਵੇ। ਸਾਡੀ ਇਹੋ ਹੀ ਸਰਕਾਰ ਅੱਗੇ ਗੁਜ਼ਾਰਿਸ਼ ਹੈ। ਲੇਕਿਨ ਅਸੀਂ ਕੰਪਲੇਂਟ ਪਹਿਲਾਂ 2 ਮਹੀਨੇ ਬਾਅਦ, 2 ਮਹੀਨੇ ਪਹਿਲਾਂ ਨਾ ਅਸੀਂ ਕਿਹਾ ਸੀ।
ਕੰਪਲੇਂਟ ਕੀਤੀ?
ਕੱਲ੍ਹ ਅਸੀਂ SSO ਸਾਹਿਬ ਨੂੰ ਕੰਪਲੇਂਟ ਕਰਕੇ ਆਏ ਹਾਂ ਲਿਖਤੀ ਰੂਪ 'ਚ, ਠੀਕ ਹੈ। ਸਾਰੀ ਕਲੋਨੀ ਦੇ ਸਾਈਨ ਹੋਏ ਆ ਬਕਾਇਦਾ। ਤੇ ਮਾਨਯੋਗ ਕੌਂਸਲਰ ਸਾਹਿਬ ਨੂੰ ਵੀ ਆਪਾਂ ਇਹ ਲਿਖਤੀ ਰੂਪ 'ਚ ਦਿੱਤਾ ਹੈ ਮੰਗ ਪੱਤਰ ਸਾਰੀ ਕਲੋਨੀ ਨੂੰ, ਸਾਰੀ ਕਲੋਨੀ ਵਾਲਿਆਂ ਨੇ, ਵੀ ਇਹ ਚੀਜ਼ ਸਾਡਾ ਹੱਲ ਕੀਤਾ ਜਾਵੇ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜੀ ਸ਼ਾਮ ਨੂੰ?
ਬਹੁਤ ਮੁਸ਼ਕਿਲ ਹੈ ਜੀ। ਸਾਡੇ ਕੋਲ ਇਹ ਚੀਜ਼ ਦੀਆਂ ਵੀਡੀਓ ਵੀ ਬਣੀਆਂ ਹੋਈਆਂ ਵਾ। ਇੱਥੇ ਗੇਟ ਦੇ ਅੱਗੇ ਬੈਠ ਕੇ ਸ਼ਰਾਬਾਂ ਪੀਂਦੇ ਨੇ ਤੇ ਇੰਨਾ ਗੰਦਮੰਦ ਬਕਦੇ ਆ ਜਿਹੜਾ ਸੁਣ ਨਹੀਂ ਸਕਦੇ।